ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ 18ਜਨਵਰੀ 2025 ਨੂੰ ਜਿਹੜਾ ਪੇਪਰ ਆਇਆ ਸੀ, ਉਹਦੇ ਬੇਟਾ 71 ਨੰਬਰ ਸਵਾਲ ਦੇ ਉੱਤੇ ਆਪਾਂ ਪਹੁੰਚ ਗਏ। ਧਿਆਨ ਨਾਲ ਪੜ੍ਹੋ। ਪੈਰਾ ਤੀਜਾ ਇਹ ਕਹਿੰਦਾ, ਸੁਨਹਿਰਾ ਬਾਜ ਜ਼ਿਆਦਾਤਰ ਆਪਣੇ ਸੰਘਣੇ ਭੂਰੇ ਪਰਾਂ ਅਤੇ ਸੁਨਹਿਰੇ ਖੰਭਾਂ ਕਰਕੇ ਸਹਿਜੇ ਹੀ ਪਛਾਣਿਆ ਜਾ ਸਕਦਾ ਹੈ। ਠੀਕ ਹੈ ਬੇਟਾ। ਕਹਿੰਦਾ, ਯੁਵਾ ਪੰਛੀਆਂ ਵਿੱਚ ਮਾਦਾ ਨਰ ਦੇ ਸਮਾਨ ਹੀ ਹੁੰਦੀ ਹੈ, ਪਰ ਅਕਸਰ ਵੱਡੀ ਹੁੰਦੀ ਹੈ। ਠੀਕ ਹੈ ਬੇਟਾ। ਤਾਂ ਮਾਦਾ ਜਿਹੜੀ ਹੈਗੀ ਹੈ ਬਾਜਾਂ ਦੇ ਵਿੱਚ ਅਕਸਰ ਵੱਡੀ ਹੁੰਦੀ ਹੈ, ਹੈ ਨਾ, ਹੁੰਦੀ ਨਰ ਦੇ ਸਮਾਨ ਹੀ ਹੈ। ਇਹ ਸ਼ਾਨਦਾਰ ਪ੍ਰਾਣੀ ਉੱਤਰੀ ਗੋਲਾਰਧ ਗੋਲਾਕਾਰ ਵਿੱਚ ਖੁੱਲ੍ਹੇ ਖੇਤਰਾਂ ਵਿੱਚ ਆਪਣਾ ਘਰ ਬਣਾਉਂਦਾ ਹੈ। ਠੀਕ ਹੈ ਬੇਟਾ। ਉਹ ਦਰੱਖਤਾਂ ਉੱਤੇ ਜਾਂ ਖੜ੍ਹੀਆਂ ਚੱਟਾਨਾਂ ਦੀਆਂ ਦੀਵਾਰਾਂ ਉੱਤੇ ਆਪਣਾ ਆਲ੍ਹਣਾ ਬਣਾਉਂਦੇ ਹਨ, ਜਿਸ ਨਾਲ ਉਹਨਾਂ ਨੂੰ ਘਾਤ ਲਗਾਉਣ ਲਈ ਵਧੇਰੇ ਥਾਂ ਮਿਲ ਜਾਂਦੀ ਹੈ। ਠੀਕ ਹੈ ਬੇਟਾ। ਘਾਤ ਲਗਾਉਣਾ, ਜਦੋਂ ਹਮਲਾ ਕਰਨ ਵੇਲੇ ਉਹਨੂੰ ਕਹਿ ਦਿੰਦੇ ਘਾਤ ਲਗਾਉਣਾ, ਘਾਤ ਲਾ ਕੇ ਹਮਲਾ ਕਰਦੇ ਆ। ਤਾਂ ਕਹਿੰਦਾ, ਸੁਨਹਿਰਾ ਬਾਜ ਉੱਡਣ ਵਿੱਚ ਮਾਹਿਰ ਹੁੰਦਾ ਹੈ। ਆਪਣੇ ਖੰਭਾਂ ਦੇ ਵਿਸਤ੍ਰਿਤ ਫੈਲਾਅ ਅਤੇ ਗਰਮ ਹਵਾ ਦੀ ਉੱਪਰ ਉੱਠਦੀ ਮਾਤਰਾ ਦੀ ਸਹਾਇਤਾ ਨਾਲ ਇਸ ਨੂੰ ਬੜੀ ਦੇਰ ਤੱਕ ਉੱਡਦਾ ਹੋਇਆ ਦੇਖਣਾ ਬੜਾ ਸੁੰਦਰ ਦ੍ਰਿਸ਼ ਹੁੰਦਾ ਹੈ। ਉੱਪਰ ਉੱਠਦੀ ਹੋਈ ਹਵਾ ਇਸ ਲਈ ਮਹੱਤਵਪੂਰਨ ਹੁੰਦੀ ਹੈ, ਕਿਉਂਕਿ ਉਹ ਸੁਨਹਿਰੇ ਬਾਜ ਨੂੰ ਵਿਸ਼ਾਲ ਉਚਾਈਆਂ ਤੱਕ ਬਿਨਾਂ ਖੰਭ ਫੜਕਾਏ ਉਠਾ ਸਕਦੀ ਹੈ। ਠੀਕ ਹੈ ਬੇਟਾ, ਗਰਮ ਹਵਾ ਦੀ ਸਹਾਇਤਾ ਦੇ ਨਾਲ ਇਹ ਉੱਪਰ ਉੱਡਦਾ ਰਹਿੰਦਾ ਆ। ਤਾਂ ਬੇਟਾ, ਆਪਾਂ ਇਹਦੇ ਪੈਰਾ ਪੜ੍ਹ ਲਿਆ, ਹੁਣ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਪਹਿਲਾ ਹੈਗਾ, ਕਹਿੰਦਾ, ਸੁਨਹਿਰਾ ਬਾਜ ਜ਼ਿਆਦਾਤਰ ਖਾਲੀ ਥਾਂ ਵਿੱਚ ਪਾਇਆ ਜਾਂਦਾ ਹੈ। ਘੱਟ ਹਵਾ ਤੇ ਗਰਮ ਹਵਾ ਵਾਲੇ ਖੇਤਰਾਂ ਵਿੱਚ, ਭਵਨਾਂ ਵਾਲੇ ਖੇਤਰ ਵਿੱਚ, ਦੱਖਣੀ ਗੋਲਾਰਧ ਵਿੱਚ, ਗੋਲਾਕਾਰ ਵਿੱਚ, ਉੱਤਰੀ ਗੋਲਾਕਾਰ ਵਿੱਚ। ਤਾਂ ਬੇਟਾ, ਆਪਾਂ ਉੱਤੇ ਪੈਰੇ 'ਚ ਪੜ੍ਹਿਆ ਸੀਗਾ, ਆਹ ਦੇਖੋ, ਉੱਤਰੀ ਗੋਲਾਕਾਰ ਵਿੱਚ ਖੁੱਲ੍ਹੇ ਖੇਤਰਾਂ ਵਿੱਚ ਆਪਣਾ ਘਰ ਬਣਾਉਂਦਾ ਹੈ। ਠੀਕ ਹੈ ਬੇਟਾ। ਤਾਂ ਇਹ ਆਊਗਾ ਉੱਤਰੀ ਗੋਲਾਕਾਰ, D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਕਹਿੰਦਾ ਪਿਆ, ਮਾਦਾ ਸੁਨਹਿਰੇ ਬਾਜ ਨੂੰ ਖਾਲੀ ਥਾਂ ਨਾਲ ਪਛਾਣਿਆ ਜਾ ਸਕਦਾ ਹੈ। ਵਧੇਰੇ ਸੰਘਣੇ ਰੰਗ ਦੇ ਖੰਭਾਂ, ਵਧੇਰੇ ਚਮਕਦਾਰ ਖੰਭਾਂ, ਸੰਘਣੇ ਭੂਰੇ ਖੰਭਾਂ, ਵੱਡੇ ਆਕਾਰ। ਤਾਂ ਬੇਟਾ, ਬਾਕੀ ਤਾਂ ਆਪਾਂ ਦੇਖਿਆ ਸੀ ਵੀ ਨਰ ਤੇ ਮਾਦਾ ਲਗਭਗ ਇੱਕੋ ਜਿਹੇ ਹੁੰਦੇ ਆ, ਪਰ ਮਾਦਾ ਅਕਸਰ ਵੱਡੇ ਆਕਾਰ ਦੀ ਹੁੰਦੀ ਹੈ। ਠੀਕ ਹੈ। ਤਾਂ ਇਸ ਕਰਕੇ ਮਾਦਾ ਸੁਨਹਿਰੇ ਬਾਜ ਨੂੰ ਕਿਹਦੇ ਨਾਲ ਪਛਾਣਿਆ ਜਾਂਦਾ? ਵੱਡੇ ਆਕਾਰ ਦੇ ਨਾਲ ਪਛਾਣਿਆ ਜਾ ਸਕਦਾ ਹੈ। D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ।
ਅੱਗੇ ਕਹਿੰਦਾ ਪਿਆ, ਆਲ੍ਹਣਾ ਬਣਾਉਣ ਲਈ ਇਸ ਪੰਛੀ ਨੂੰ ਕਿਹੜਾ ਸਥਾਨ ਚਾਹੀਦਾ ਹੈ? ਖੁੱਲ੍ਹਾ ਖੇਤਰ, ਬਨਸਪਤੀ ਰਹਿਤ ਖੇਤਰ, ਵਿਸ਼ਾਲ ਉਚਾਈਆਂ, ਭਵਨਾਂ ਵਾਲਾ ਖੁੱਲ੍ਹਾ ਖੇਤਰ। ਤਾਂ ਬੇਟਾ, ਮੁੱਖ ਰੂਪ ਦੇ ਵਿੱਚ ਖੁੱਲ੍ਹਾ ਖੇਤਰ ਅਸੀਂ ਪੈਰੇ ਦੇ ਵਿੱਚ ਪੜ੍ਹਿਆ ਸੀਗਾ ਵੀ ਇਹਨੂੰ ਖੁੱਲ੍ਹਾ ਖੇਤਰ ਹੈ ਜਿਹੜਾ ਉਹ ਚਾਹੀਦਾ ਆ, ਇਸ ਕਰਕੇ A1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 74, ਸ਼ਾਨਦਾਰ ਦਾ ਸਮਾਨਾਰਥ ਸ਼ਬਦ ਕਿਹੜਾ ਹੈ? ਸ਼ਾਨਦਾਰ ਦਾ ਬੇਟਾ, ਤਾਂ ਸ਼ਾਨਦਾਰ ਦਾ ਸਮਾਨ ਅਰਥ ਸ਼ਬਦ ਆ ਜਿਹੜਾ ਸੁਨਹਿਰੀ, ਵਿਨਮਰ, ਵਿਸ਼ਾਲ, ਸੁਸ਼ੀਲ। ਤਾਂ ਮੁੱਖ ਰੂਪ ਵਿੱਚ ਬੇਟਾ ਸੁਨਹਿਰੀ, ਸੁਨਹਿਰੀ ਯੁੱਗ ਵੀ ਕਹਿ ਦਿੰਦੇ ਆ ਨਾ, ਸ਼ਾਨਦਾਰ ਯੁੱਗ। ਤਾਂ ਇਸ ਕਰਕੇ ਸ਼ਾਨਦਾਰ ਦਾ ਵੱਧ ਤੋਂ ਵੱਧ ਸਮਾਨ ਅਰਥਕ ਸ਼ਬਦ ਕਿਹੜਾ? ਸੁਨਹਿਰੀ। ਤਾਂ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 75, ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸ਼ਬਦ ਵਿਸ਼ਾਲ ਦਾ ਵਿਰੋਧੀ ਨਹੀਂ ਹੈ? ਵਿਸ਼ਾਲ ਬੇਟਾ ਕੀ ਹੁੰਦਾ? ਵੱਡਾ, ਬਹੁਤ ਵਿਸ਼ਾਲ। ਛੋਟਾ, ਠੀਕ ਹੈ, ਇਹ ਤਾਂ ਵਿਰੋਧੀ ਹੈ। ਨੰਨਾ ਵੀ ਵਿਰੋਧੀ ਹੈ, ਤਾਂ ਭਾਰਹੀਣ ਵੀ ਗੱਲ ਨਹੀਂ ਬਣਦੀ ਪਈ, ਠੀਕ ਹੈ। ਵਿਸ਼ਾਲ ਸ਼ਬਦ ਦਾ ਵਿਰੋਧੀ ਨਹੀਂ ਹੈ ਜਿਹੜਾ ਹੈਗਾ ਹੈ ਵਿਰੋਧੀ, ਵਿਸ਼ਾਲ ਦਾ ਭਾਰਹੀਣ ਵੀ ਵਿਰੋਧੀ ਹੈ ਲਗਭਗ, ਠੀਕ ਹੈ। ਤਾਂ ਵਿਸਤ੍ਰਿਤ, ਵਿਸਤ੍ਰਿਤ ਦਾ ਮਤਲਬ ਵੀ ਬੇਟਾ ਵਿਸ਼ਾਲ ਹੀ ਹੁੰਦਾ ਹੈ, ਇਸ ਕਰਕੇ ਸਮਾਨ ਅਰਥੀ ਹੈ, ਵਿਰੋਧੀ ਨਹੀਂ ਹੈਗਾ। B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਬੇਟਾ, ਇਹ ਸੀਗਾ ਇਸ ਪੈਰੇ ਦਾ ਆਖਰੀ ਸਵਾਲ, ਤੀਜੇ ਦਾ ਸਵਾਲ ਨੰਬਰ 75। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।